ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਜਿਹੜੇ ਰੇਟ ਆ ਨਾ ਬਿਲਕੁਲ ਜਾਇਜ਼ ਹੁੰਦੇ ਆ। ਪਹਿਲਾਂ ਵੀ ਆਪਾਂ ਕਈ ਵੀਡੀਓ ਇਸ ਘਰ 'ਚੋਂ ਕਵਰ ਕਰਤੀਆਂ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਕੰਮ?
ਹਾਂਜੀ ਹਾਂਜੀ ਵਧੀਆ ਜੀ। ਹਾਂਜੀ ਹਾਂਜੀ ਵਧੀਆ ਚੱਲੀ ਜਾਂਦਾ ਜੀ।
ਚਲੋ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਕਰਨਵੀਰ ਸਿੰਘ ਜੀ, ਪਿੰਡ ਜੈਮਨ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਹੂੰ, ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਇਧਰੋਂ ਬਾਘੇ ਪੁਰਾਣੇ ਵੱਲੋਂ ਚੋਟੀਆਂ ਤੇ ਜੈ ਸਿੰਘ ਵਾਲਾ ਰਹਿ ਜਾਂਦਾ, ਮੋਗੇ ਵੱਲੋਂ ਆਪਣੇ ਸਿੰਘਾਂ ਵਾਲਾ ਨਾਲ ਲੱਗਦਾ ਜੀ, ਤੇ ਪਿਛਲੀ ਸਾਈਡ ਲੰਗਿਆਣਾ ਰਹਿ ਜਾਂਦਾ ਮੁੱਦਕੀ ਵਾਲੇ ਪਾਸੇ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਹਾਂਜੀ। ਮੋਬਾਈਲ ਨੰਬਰ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ ਜੀ।
ਠੀਕ ਹੈ ਬਾਈ, ਤਿੰਨ ਗਾਵਾਂ ਨੇ ਬਾਈ ਅੱਜ?
ਹਾਂਜੀ, ਤਿੰਨ ਗਾਵਾਂ ਜੀ।
ਠੀਕ ਹੈ, ਰੇਟ ਪਹਿਲਾਂ ਵਾਂਗੂ ਜਾਇਜ਼ ਹੀ ਹੋਣਗੇ?
ਰੇਟ ਜਾਇਜ਼ ਹੀ ਕਰਾਂਗੇ ਜੀ, ਬਸ ਮਾਨਤਾ ਨਹੀਂ ਕਰਾਂਗੇ ਆਪਾਂ। ਬਾਹਲਾ ਰੇਟ ਮੁੱਲ ਮੰਗ ਕੇ ਤੇ ਘਟਾਉਣ ਵਧਾਉਣ ਵਾਲਾ ਆਪਣਾ ਤੁਹਾਨੂੰ ਪਤਾ ਕੰਮ ਨਹੀਂ ਹੁੰਦਾ, ਆਪਾਂ ਓਨਾ ਹੀ ਕਰਦੇ ਨੇ, ਮਾਨਤਾਨ ਕਰ ਦਾਂਗੇ ਵਿੱਚੋਂ।
ਸਹੀ ਗੱਲ ਹੈ। ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਹੁੰਦੀ ਹੈ?
ਇਹ ਜੀ ਦੂਜਾ ਸੂਆ, ਤੇ ਪਹਿਲੇ ਸੂਏ ਦਾ ਛੱਬੀ ਸਤਾਈ ਕਿਲੋ ਦੁੱਧ ਦਿੱਤਾ, ਆਪਦੇ ਆਪਣੇ ਖਾਸ ਮਿੱਤਰ ਤੋਂ ਹੀ ਲਈ ਵੀ ਹੈ, ਘਰੋਂ ਹੀ।
ਠੀਕ ਆ, ਢੱਲਾਂ ਬਹੁਤ ਪਈਆਂ ਹਨ ਬਾਈ, ਆ ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ।
ਤੇ ਹਾਂ, ਘਰੋਂ ਹੀ ਲਈ।
ਥਣ ਦੇਖੋ, ਕੱਲਾ ਕੱਲਾ ਥਣ, ਚਾਰੇ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਢੱਲਾਂ ਢੁੱਲਾਂ ਬਹੁਤ ਪਈਆਂ।
ਹਾਂਜੀ। ਤੇ ਇਹਦੇ ਜਿਹੜਾ ਸੀਮਨ ਲੱਗਾ ਜੀ ਏ ਬੀ ਐਸ ਦਾ ਟਰਨਾਡੋ ਸੈਕਸਰ ਸੀਮਨ ਲੱਗਾ ਹੋਇਆ ਜੀ।
ਹੂੰ, ਸੈਕਸਡ ਸੀਮਨ ਦਾ ਬਾਈ।
ਹਾਂਜੀ, ਸੈਕਸਰ ਸੀਮਨ ਲੱਗਾ।
ਹੂੰ,
ਪਲਾਂ ਦੀ ਆਪਣੀ ਕਹਿਣ ਵਾਲੀ ਗੱਲ ਨਹੀਂ, ਜਦੋਂ ਗਾਂ ਸੂ ਪੈਂਦੀ ਬੱਚੇ ਦਾ ਡੀਐਨਏ ਵੀ ਕਰਾ ਸਕਦਾ।
ਠੀਕ ਹੈ ਬਾਈ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਹਾਂਜੀ। ਇੱਕ ਤਾਂ ਕਹਿਣ ਵਾਲੀ ਗੱਲ ਹੁੰਦੀ, ਆਪਾਂ ਕਹਿੰਦੇ ਨਹੀਂ ਜੀ, ਜਿਹੜੀ ਗੱਲ ਹੋਊਗੀ ਓਨੀ ਹੋਊਗੀ।
ਠੀਕ ਹੈ ਬਾਈ। ਜਾਤ ਬਰੀਡ ਫੁੱਲ ਚੰਗੀ ਆ, ਦੁੱਧ ਦਾ ਰਿਕਾਰਡ ਵੀ ਫੁੱਲ ਚੰਗਾ ਦੱਸਿਆ ਬਾਈ ਨੇ। ਬਾਕੀ ਵੱਡੀ ਗੱਲ ਉਹ ਚੰਗੇ ਸੀਮਨ ਤੋਂ ਗੱਭਣ ਤੇ ਫੇਸ ਬਿਊਟੀ ਆ ਜਿਹੜੀ ਕਮਾਲ ਦੀ ਆ, ਗੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈੜ ਦੇ ਵਿੱਚ ਬਹੁਤ ਆ, ਤੋਰਾ ਤਾਰਾ ਵੀ ਕਮਾਲ ਆ ਬਾਈ ਬੈੜ ਦਾ। ਦੁੱਧ ਵਾਕਈ ਚੰਗਾ ਪਾ ਦੂ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ। ਤੋਰਾ ਤਾਰਾ ਦੇਖੋ ਬਾਈ ਬੈੜ ਦਾ ਬਹੁਤ ਚੰਗਾ, ਵੱਡਾ ਕੱਦ ਕਾਠ, ਜਾਤ ਬਰੀਡ।
ਹਟ ਜਾ। ਹਾਂ ਵੇਖੋ ਜੀ, ਹਜੇ ਤਾਂ ਆ ਨਾੜਾ ਨੂੜਾ ਲੇਵੇ ਤੇ ਤਾਂ ਜੋ ਤਿਆਰ ਹੋਈ ਵੱਛੀ ਤੇ ਉਦੋਂ ਨਿਕਲ ਲਈਆਂ।
ਹੂੰ, ਠੀਕ ਆ।
ਇਹ ਠੰਡੀ ਸੀ ਲਾ ਪੂਰੀ, ਕੋਈ ਵਾਹ ਵਾਸਤਾ ਹੀ ਨਹੀਂ।
ਹੂੰ, ਨਾੜਾ ਨੂੜਾ ਫੁੱਲ ਵਾਲੇ, ਕੱਲਾ ਕੱਲਾ ਥਣ, ਕੱਚੀ ਕੱਚੀ ਜ਼ਰੂਰ ਆ ਹਜੇ ਤੇ ਬਣੂਗੀ ਬਹੁਤ ਆ।
ਹਾਂ, ਆਹ ਵੇਖ ਲਓ ਜੀ।
ਜਿਹੜੇ ਹਿਸਾਬ ਨਾਲ ਦੁੱਧ ਦਾ ਰਿਕਾਰਡ ਹੈ ਨੇ, ਲੇਵਾ ਲੂਵਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰਨਾ। ਬਾਕੀ ਤੋਰਾ ਤਾਰਾ ਚੰਗਾ ਬੈਠਦਾ ਬਈ। ਕੀ ਮੁੱਲ ਆ ਭਰਾ ਦਾ?
ਮੁੱਲ ਜੀ ਇਹਦਾ ਦੇਣ ਲੈਣ ਵਾਲਾ ਮੁੱਲ ਸਤਾਨਵੇਂ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ ਜੀ,
ਸਤਾਨਵੇਂ ਹਜ਼ਾਰ ਦੀ। ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਸਤਾਨਵੇਂ ਹਜ਼ਾਰ ਰੁਪਿਆ ਮੁੱਲ ਆ। ਬਾਕੀ ਜਿਹੜਾ ਮੌਕੇ ਤੇ।
ਜੇ ਕਿਸੇ ਹੋਰ ਕੋਲੇ ਹੁੰਦੀ ਇਹੀ ਵੱਛੀ ਦਾ ਸਵਾ ਮੁੱਲ ਕਰਨਾ ਸੀਗਾ ਜੀ।
ਹੂੰ,
ਬਾਕੀ ਵੱਛੀ ਤਿਆਰ ਹੋਈ ਇੰਨੇ ਦੀ ਹੈਗੀ ਵੀ ਹੈ ਜੀ।
ਸਹੀ ਗੱਲ ਆ, ਕੱਚੀ ਕੱਚੀ ਆ। ਲੈ ਢੱਲਾਂ ਦੇਖੋ, ਸਾਰੀਆਂ ਬਲ ਢੱਲਾਂ ਕੱਢ ਕੇ ਫੇਰ ਸੋਹਣਾ ਥਣ ਥੁਣ ਬਹੁਤ ਚੰਗਾ ਲੱਗਿਆ, ਚੰਗੀ ਆ ਬਾਈ ਬੈਠ।
ਹਾਂਜੀ।
ਠੀਕ ਆ, ਅੱਗੇ ਵੀਰੇ ਦੋ ਨੰਬਰ।
ਇਹ ਪਹਿਲਾ ਸੂਆ ਜੀ, ਇਹ ਥੋੜੀ ਪੱਕੇ ਬਣੀ, ਛੇ ਦੰਦ ਹੈ ਜੀ ਮੂੰਹ।
ਪਹਿਲਾ ਸੂਆ। ਓਕੇ, ਕਿੰਨੇ ਦਿਨ ਲੈਂਦੀ ਆ ਬਾਈ?
ਹਾਂਜੀ। ਦੇਣੀ ਇਹ ਵੱਛੀ ਲੈ ਜੂਗੀ ਚਾਰ ਪੰਜ ਹਜੇ ਜੀ।
ਠੀਕ ਆ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਹਾਂਜੀ। ਦੁੱਧ ਜੀ ਇਹ ਆਰਾਮਦਾਰੀ ਨਾਲ, ਆਪਾਂ ਅੱਗੇ ਵੀ ਇਹਦੇ ਨਾਲ ਦੀਆਂ ਵੜਾਂ ਵੇਚੀਆਂ ਟਾਇਰ ਲੇਵੇ ਵਾਲੀਆਂ, ਪੱਚੀ ਕਿਲੋ ਬੰਦਾ ਮੰਨ ਕੇ ਲੈ ਲੇ, ਪੱਚੀ ਕਿਲੋ ਪੋਲੇ ਜਿਹੇ ਹੱਥ ਨਾਲ ਦੇ ਦੂਗੀ ਵੜ।
ਹੂੰ, ਠੀਕ ਆ।
ਫੇਸ ਬੜਾ ਕਮਾਲ ਆ, ਛੇ ਦੰਦ ਆ, ਥੋੜੀ ਵੱਡੀ ਹੋ ਕੇ ਬਣੀ ਆ, ਪਹਿਲਾ ਸੂਆ, ਕੱਦ ਵਿੱਡ ਫੁੱਲ ਆ ਬਈ, ਵੱਡੇ ਕੱਦ ਦੀ ਆ। ਆਰਡਰ ਦੇਖੋ ਬਈ, ਪਲਾ ਭੁਲਾ ਪਾ ਰੱਖੀਆਂ, ਆਰਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਲਾ ਕੱਲਾ ਥਣ, ਗੁਲਾਬੀ ਥਣ ਲੈ, ਜਿਵੇਂ ਮਰਜੀ ਬਈ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਠੰਡੀ ਸੀ ਲਈ ਜੇ ਕੋਈ ਵਾਹ ਵਾਸਤਾ ਹੀ ਨਹੀਂ, ਵੇਂਜ ਵੂੰਜ ਬਹੁਤ ਆਈ।
ਹੂੰ ਮਿਲਕ ਵੇਂਜ ਬਹੁਤ ਚੰਗੀ ਆ, ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਦੁੱਧ ਬਾਈ ਕਹਿੰਦਾ ਪੱਚੀ ਲੀਟਰ ਖੁੱਲਾ ਜਿਹਾ ਆਰਾਮ ਨਾਲ ਹੀ ਪਾ ਦੇਣਾ ਇਹਨੇ ਪੋਲੇ ਜਿਹੇ ਹੱਥ ਨਾਲ। ਫੇਸ ਫੂਸ ਕਰਮ ਵਾਲੀ ਦਾ ਕਮਾਲ ਆ ਬਈ। ਚੰਗੀ ਆ ਬੜ, ਸਮੀ ਪਲੀ ਆ, ਰਾਜੀ ਆ, ਤੋਰਾ ਤਾਰਾ ਚੰਗਾ, ਆਰਡਰ ਸੋਹਣਾ, ਵੱਡੀ ਗੱਲ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਬਈ ਥਣ ਲੱਗਿਆ। ਕੀ ਮੁੱਲ ਆ ਭਰਾ ਇਹਦਾ ਫਿਰ?
ਇਹ ਵੱਛੀ ਦੇ ਦਾਂਗੇ ਜੀ ਆਪਾਂ ਤਿਰਾਸੀ ਹਜ਼ਾਰ ਰੁਪਏ ਦੀ, ਵਿੱਚੋਂ ਮਾਣ ਤਾਣ ਕਰ ਦਾਂਗੇ।
ਤਰਾਸੀ ਹਜ਼ਾਰ ਰੁਪਇਆ। ਠੀਕ ਆ, ਤਰਾਸੀ ਹਜ਼ਾਰ ਰੁਪਇਆ ਮੁੱਲ, ਮਾਨ ਤਾਨ ਜਿਹੜਾ ਮੌਕੇ ਤੇ ਹੋ ਜਾਊਗਾ।
ਹਾਂਜੀ, ਕੋਈ ਵਾਹ ਵਾਸਤਾ ਨਹੀਂ ਬੁਲਾਉਂਦੀ, ਐ ਵਿਹੜੇ 'ਚ ਖੜਾ ਲਓ ਜੀ, ਜਿੱਧਰ ਦੀ ਮਰਜ਼ੀ ਬਹਿ ਜੀ।
ਲੈ ਬਾਈ ਨੇ ਰੱਸਾ ਸਿੱਟਤਾ ਧੌਣ ਦੇ, ਵਿਹੜੇ ਦੇ ਵਿਚਾਲੇ ਖੜਾ ਲਈ, ਮੌ ਇਹਨਾਂ ਚਾਰ ਸਪਰੇ ਦਾ ਥੱਲੇ ਬਹਿ ਕੇ ਦਿਖਾਉਂਦਾ। ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ ਬਾਈ।
ਹਾਂਜੀ,
ਥਣ ਥੁਣ ਬਹੁਤ ਚੰਗਾ, ਗੁਲਾਬੀ ਥਣ, ਲੇਵਾ ਦੇਖੋ ਅੱਗੇ ਨੂੰ ਲੇਵਾ ਬਹੁਤ ਤਿਆਰ ਕਰਦੀ ਹੁੰਦੀ ਆ। ਅੱਗੇ ਮੂਹਰੋਂ ਧੁੰਨੀ ਕੋਲੋਂ ਲੇਵਾ ਸਟਾਰਟ ਹੁੰਦਾ, ਜਿਹੜੀ ਲੇਵੇ ਦੀ ਬਣਤਰ ਆ ਬਹੁਤ ਚੰਗੀ ਹੈ, ਕਿਉਂ ਇਸ ਤਰ੍ਹਾਂ ਦੇ ਲੇਵੇ ਨੂੰ ਬਾਈ ਮਸਟੈਟਸ ਨਹੀਂ ਆਉਂਦੀ ਛੇਤੀ, ਪ੍ਰੋਬਲਮ ਬਹੁਤ ਘੱਟ ਆਉਂਦੀ ਆ, ਲੇਵਾ ਬੁੱਕਲ 'ਚ ਆ ਜਾਂਦਾ ਹਨਾ ਬਾਈ। ਮੁੱਲ ਵੀ ਜਾਇਜ਼ ਆ ਬਾਈ ਦਾ, ਮਾਨ ਤਾਨ ਜ਼ਰੂਰ ਹੋ।
ਬਾਕੀ ਇਹ ਲੇਵਾ ਜਿਹੜਾ ਟੈਟ, ਇਹ ਕੋਈ ਮਿਸਟੈਰਸ ਨਹੀਂ ਹੁੰਦੀ, ਕੋਈ ਉਹ ਜੀ ਚੀਜ਼ ਹੀ ਹੈ ਨਹੀਂ ਗੀ ਜੀ।
ਹਾਂ ਬਾਈ, ਨਹੀਂ ਉਹੀ ਗੱਲ ਬਈ ਆਪਾਂ ਕਰਕੇ ਹਟੇ ਆ।
ਹਾਂਜੀ,
ਵੇਖੋ ਇੱਥੋਂ ਲੇਵਾ ਸਟਾਰਟ ਹੁੰਦਾ, ਇੱਥੋਂ ਲੇਵਾ ਸਟਾਰਟ ਹੋ ਕੇ ਹਾਂ ਢਿੱਲਾਂ ਢੁੱਲਾਂ ਬਹੁਤ ਪਈਆਂ।
ਇਹਦੇ ਵੱਛੀ ਨੇ ਬੰਨ ਆ ਜੀ ਇਹਦਾ, ਵੇਖੋ ਜੀ।
ਆ ਦੇਖੋ ਅੱਗੇ ਨੂੰ ਲੇਵਾ ਬਹੁਤ ਆ ਬਈ, ਇੱਥੇ ਧੁੰਨੀ ਤੱਕ ਲੇਵਾ ਜਾਂਦਾ ਹੈਗਾ, ਠੀਕ ਹੈ ਕਿ ਨਹੀਂ? ਇਹ ਲੇਵਾ ਬਹੁਤ ਚੰਗਾ ਹੁੰਦਾ, ਇਹਨੂੰ ਪ੍ਰੋਬਲਮ ਨਹੀਂ ਆਉਂਦੀ, ਵੱਡੀ ਗੱਲ।
ਹਾਂਜੀ
ਠੀਕ ਆ ਬਾਈ, ਓਕੇ ਆ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ,
ਅੱਗੇ ਭਰਾ ਤਿੰਨ ਨੰਬਰ,
ਇਹ ਪਹਿਲਾ ਸੂਆ, ਚਾਰ ਦੰਦ ਵਹਿੜ ਹੈ ਜੀ।
ਪਹਿਲਾ ਸੂਆ, ਚਾਰ ਦੰਦ, ਠੀਕ ਹੈ।
ਹਾਂਜੀ, ਇਹ ਦੇਣੀ ਬਸ ਤਿਆਰੀਆਂ ਜੀ ਆ, ਰਾਤ ਨੂੰ ਸੂਬੇ 'ਚ, ਤੜਕੇ ਨੂੰ ਸੂਬੇ 'ਚ, ਦੋ ਦਿਨ ਕੱਢ ਵੀ ਸਕਦੀ ਆ।
ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ,
ਇਹ ਕੱਲ ਹੀ ਆਈ ਆਪਣੇ ਕੋਲੇ ਗੱਡੀ 'ਚ।
ਠੀਕ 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 ਠੀਕ।
ਬਾਕੀ ਗੱਡੀ ਤੁਹਾਨੂੰ ਪਤਾ ਚੜਨ ਉਤਰਨਾ ਪਸ਼ੂ ਸੂਸਾ ਪੈਂਦਾ।
ਹੂੰ ਨਾੜਾ ਨੂੜਾ ਫੁੱਲ ਚੰਗੀਆਂ, ਗੁਲਾਬੀ ਥਣ, ਕੱਲਾ ਕੱਲਾ ਥਣ ਲੈ, ਜਿਵੇਂ ਮਰਜੀ ਬੈਠਾ ਰਹੇ।
ਠੰਡੀ ਸੀ ਲਈ ਵੀ ਬਹੁਤ ਹੈ ਜੀ।
ਇਹਦੇ ਵੀ ਲੇਵੇ ਦੀ ਜਿਹੜੀ ਸਟਾਰਟਿੰਗ ਆ ਬਹੁਤ ਚੰਗੀ ਆ, ਦੇਖੋ ਅੱਗੇ ਹਾਂ ਗਿੱਠ ਥਣਾ ਤੋਂ ਗਿੱਠ ਅੱਗੇ ਨੂੰ ਲੇਵਾ।
ਗਿੱਠ ਅੱਗੇ ਨੂੰ ਆਈ, ਜਿਵੇਂ ਆਪਾਂ ਪਹਿਲਾਂ ਨਹੀਂ ਵਹਿੜ ਵੇਚੀ ਸੀ ਅੱਗੇ। ਆਹ ਦੇਖੋ ਜੀ,
ਹੂੰ ਦੁੱਧ ਵਾਕਈ ਚੰਗਾ ਦੇਊਗੀ, ਨਾੜਾ ਨੂੜਾ ਫੁੱਲ ਚੰਗੀਆਂ ਨੇ। ਪਛਾਂ ਤੋਂ ਵੀ ਲੇਵਾ ਦਿਖਾਉਣੇ ਆ, ਪਛਾਂ ਤੋਂ ਵੀ ਲੇਵਾ ਦੇਖੋ ਬਹੁਤ ਚੰਗਾ ਹੈਗਾ। ਥੋੜੀ ਥੋੜੀ ਭਾਲ ਜ਼ਰੂਰ ਪਾ ਰੱਖੇ। ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਲੇਵੇ ਦੀ ਜਿਹੜੀ ਬਣਤਰ ਆ ਬਈ ਬਹੁਤ ਚੰਗੀ ਆ। ਬਾਕੀ ਜਿਹੜੀ ਫੇਸ ਬਿਊਟੀ ਆ ਉਹ ਵੀ ਕਮਾਲ ਦੀ ਆ, ਚਮਕ ਚਮਕ ਬੈਠ ਤੇ ਰਾਜੀ ਰੂਜੀ ਫੁੱਲ ਆ ਬਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਈ ਇਹ ਪੱਚੀ ਛੱਬੀ ਕਿਲੋ ਦਾ ਬੰਦਾ ਆਰਾਮਦਾਰੀ ਨਾਲ ਮੰਨ ਕੇ ਲੈ ਲਿਆ, ਅੱਗੇ ਉਹਦੀ ਸੇਵਾ।
ਹੂੰ ਅੱਗੇ ਸੇਵਾ ਤੇ ਡਿਪੈਂਡ ਆ, ਪੱਚੀ ਛੱਬੀ ਲੀਟਰ ਦੁੱਧ ਮੰਨ ਕੇ ਬਾਈ ਕਹਿੰਦਾ ਲੈ।
ਇਹਨਾਂ ਦਾ ਵੱਛੀ ਦੱਸਦੀ ਆਈ ਮੈਂ ਦੁੱਧ ਭਰੂੰਗੀ, ਬਾਕੀ ਆ
ਹੂੰ ਬਾਕੀ ਭਾਂਡੇ ਤੋਂ ਜੱਜਮੈਂਟ ਕਰ ਲਿਓ, ਭਾਂਡਾ ਬਹੁਤ ਚੰਗਾ, ਥਣ ਬੜਾ ਕਮਾਲ ਆ ਬਈ।
ਭਲਾ ਭਲਾ ਪਾਈ ਫਿਰਦੀ। ਬਾਕੀ ਦਾ ਹੁਣ ਵੱਛੀ ਤੁਹਾਡੇ ਸਾਹਮਣੇ ਬੈਠੀ ਠਾਈ ਆਪਾਂ, ਹਜੇ ਲੈ ਜਦੋਂ ਸੂਪੀ ਵੱਛੀ ਨੇ ਉਦੋਂ ਕੁਛ ਹੋਰ ਹੀ ਬਣ ਜਾਣਾ।
ਸਹੀ ਗੱਲ ਆ ਬਾਈ, ਹੋਰ ਹੀ ਬਣ ਜਾਣਾ। ਢਿੱਲਾਂ ਦੇਖੋ ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਣਾ, ਅੱਗੇ ਤੋਂ ਲੇਵਾ ਬਹੁਤ ਚੰਗਾ ਥਣ ਥੁਣ ਕਰਮ ਵਾਲੀ ਦਾ ਕਮਾਲ ਲੈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ।
ਹਾਂਜੀ, ਕੋਈ ਵਾਹ ਵਾਹ ਠੰਡੀ ਸੀਲ ਹੈ ਜੀ। ਹਾਂਜੀ,
ਠੰਡੀ ਸੀਲ ਆ, ਵੱਡਾ ਕੱਦ ਆ, ਪ੍ਰਿੰਟ ਚੰਗਾ, ਯਾਤ ਬਰੀਡ ਫੁੱਲ ਚੰਗੀ ਆ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਮੁੱਲ ਭਰਾ ਇਹਦਾ?
ਇਹ ਮੁੱਲ ਆ ਜੀ ਦੱਸ ਦਿੰਨੇ ਆ, ਮਾਰ ਦੋ ਵੱਛੀ ਦੇ ਕੇਰਾ ਕੈਮਰਾ, ਕਿਸੇ ਪਾਸੋਂ ਖੁੰਝੀ ਨਹੀਂ ਜੀ ਵੱਛੀ।
ਹੂੰ ਸਹੀ ਗੱਲ ਆ ਬਾਈ ਦੀ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਲੇਵਾ ਲੂਵਾ ਕਮਾਲ ਆ, ਪੰਡਾ ਬੰਨ੍ਹਦੀ ਤੁਰੀ ਆਉਂਦੀ ਆ। ਲੈ ਲੇਵੇ ਦੀ ਜਿਹੜੀ ਬਣਤਰ ਆ ਬਈ ਉਹ ਚੈੱਕ ਕਰੋ, ਤੇ ਥਣ ਬੜਾ ਕਮਾਲ ਦਾ ਲੈ, ਮੁੱਠੀ ਵਾਲਾ ਥਣ, ਚਾਰੇ ਥਣ ਬਿੱਥੀ ਤੇ ਆ, ਕੱਲਾ ਕੱਲਾ ਥਣ। ਬਾਕੀ ਢਾਂਚਾ ਵੜਦਾ ਬਹੁਤ ਚੰਗਾ, ਕੋਈ ਕੁੱਟੀ ਨਹੀਂ।
ਇਹ ਵੱਛੀ ਆਪਾਂ ਦੇ ਦਾਂਗੇ ਜੀ ਤਰਾਨਵੇਂ ਹਜ਼ਾਰ ਰੁਪਏ ਦੀ, ਵਿੱਚੋਂ ਮਾਣ ਤਾਣ ਕਰ ਦਾਂਗੇ ਜੀ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਤਰਾਨਵੇਂ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋਊ।
ਹਾਂਜੀ, ਬਾਕੀ ਜੇ ਹੋਰ ਕਿਸੇ ਕੋਲੇ ਹੁੰਦੀ ਵੱਛੀ, ਇਹਦਾ ਮੁੱਲ ਸਵਾ ਸੂਆ ਹੋਣਾ ਸੀ, ਆਪਾਂ ਚਲੋ ਉਸ ਹਿਸਾਬ ਨਾਲ ਮੁੱਲ ਕਰਤਾ ਜੀ ਇਹਦਾ।
ਵੱਡੀ ਗੱਲ ਬਈ ਦੰਦਾਂ 'ਚ ਬੈੜ ਆਂਗਾ, ਪਹਿਲਾ ਸੂਆ ਆ ਵੀ ਦੰਦਾਂ, ਹਾਂ ਫੇਸ ਬੜਾ ਪਿਆਰਾ ਆ ਵੀ ਬੈੜ ਬਹੁਤ ਚੰਗੀ ਆ, ਫੇਸ ਫੂਸ ਬਹੁਤ ਚੰਗਾ ਤੇ ਥਣ ਲੇਵਾ ਬੜਾ ਕਮਾਲ ਦਾ, ਦੰਦਾਂ 'ਚ ਬੈੜ ਪਹਿਲਾ ਸੂਆ ਆ ਵੀ ਬੈੜ ਬਈ ਬਹੁਤ ਚੰਗੀ ਨਿਖਰੂਗੀ।
ਹਾਂਜੀ, ਫੇਸ ਫੂਸ ਕੁਆਲਿਟੀ ਬਹੁਤ ਚੰਗੀ ਹੈ।
ਉੱਪਰੋਂ ਦੇਖੋ ਪੱਧਰ ਪੁੱਧਰ ਰਾਜੀ ਰੂਜੀ ਫੁੱਲ ਪਿੱਠ ਪੁੜਾ ਕਮਾਲ ਦਾ ਬਈ। ਤਿੰਨੇ ਵੈੜਾਂ ਬਈ ਇੱਕ ਦੂਜੀ ਤੋਂ ਵੱਧ ਕੇ ਨਗੀਨੇ ਆ, ਤੇ ਕਿਸੇ ਭਰਾ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।